ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਮਿੱਤਰੋ ਸਵੇਰ ਸਵੇਰ ਚੱਲੇ ਆ ਯਾਰ ਤਪੇ ਵੱਲ ਨੂੰ, ਕਿਉਂਕਿ ਜਿਹੜੀ ਆਪਣੇ I phone ਵਾਲੀ ਡਾਟਾ ਕੇਬਲ ਆ ਉਹ ਹੋ ਚੁੱਕੀ ਆ ਖਰਾਬ। ਮੈਂ ਰਬੜ ਜੀ ਲਿਆ ਕੇ ਚੜਾਤੀ ਸੀ, ਪਰ ਇਹਦੇ ਥੱਲੇ ਵੀ ਯਾਰ ਸੱਪ ਨਿਕਲ ਗਿਆ। ਦੇਖੋ ਇਹ ਟੁੱਟ ਗਈ। ਰਾਤ ਮੈਂ ਚਾਰਜ ਲਾ ਕੇ ਫੋਨ ਆਪਣਾ ਧਰਿਆ ਤੇ ਸਵੇਰ ਚੱਕਿਆ, ਵੀਹ ਪਰਸੈਂਟ ਫੋਨ ਸੀ। ਤਾਂ ਕਰਕੇ ਹੁਣ ਪਹਿਲਾਂ ਡਾਟਾ ਕੇਬਲ ਲੈਣੀ ਆ।
ਇਹ- ਇਹਦਾ ਮੈਨੂੰ ਸਾਡੇ ਨਾਲ ਲੱਗਦਾ phone
ਕੀ ਹਾਲਾਤ ਆ ਪ੍ਰਿੰਸ?
ਕਾਦੇ?
ਆਪਣੇ ਵਾਲਾ ਨਹੀਂ ਫੋਨ ਚ
ਆਈ ਦੇ ਜਿਹੜੀ ਸਾਫ਼ ਕਰੀ ਜਾਂਦਾ।
ਸਾਲੀ ਐ ਦੀ ਵੀਡੀਓ ਮੈਥੋਂ ਨਾ ਬਣਵਾਈ, ਮੈਨੂੰ ਬੋਲਣਾ ਨਹੀਂ ਆਉਂਦਾ। ਕਸਾਤਾ ਜੀ।
ਮੈਂ ਤਾਂ ਇੱਥੋਂ ਲੈ ਗਿਆ, ਉਹ ਤਾਂ ਇਹ ਕਹਿੰਦਾ ਹੱਥ ਖੜਿਆ, ਕਹਿੰਦਾ ਹੋਰ ਕਿਤੇ ਦਾਖਲ ਕਰ ਲਓ।
ਓਏ ਉਹਦਾ ਸਮਾਨ ਕੱਢ ਕੱਢ ਵੇਚ ਦੇ।
ਅੱਗੇ ਨੂੰ ਕਿਹਾ ਤਾਂ ਹੈਗਾ ਕੱਟ ਲਾ।
ਹੋਰ
ਪਹਿਲਾਂ ਆਪਣੇ ਫੋਨ ਨੂੰ ਤਾਂ ਕੱਟਦਾ ਵੀ ਇਹ ਨਹੀਂ ਇਹਨੂੰ ਪਤਾ ਕਿਹੜੇ ਲੋਟ ਵਰਤੇ ਵੀ ਆ।
ਮੇਰਾ ਇਹਨੂੰ ਮੇਰਾ ਇਹਨੂੰ ਕੱਟ ਲਾ ਓਏ, ਛੇ ਦੇ ਦੇ ਮੈਨੂੰ।
ਚੱਕ ਓਏ, ਆਫਰ ਹੀ ਆ।
ਬੋਲ।
ਦੀਵਾਲੀ ਧਮਾਕੇ ਹੀ ਆ, ਦੁਸਹਿਰਾ ਤਾਂ ਲੰਘ ਗਿਆ।
ਮੇਰੇ ਵਾਲਾ ਕੱਟ ਲਾ, ਛੇ ਦੇ ਦੇ ਮੈਨੂੰ।
ਪ੍ਰਿੰਸ।
ਨਾ ਵੀ ਆਪਣੇ ਤਾਂ ਹੱਥ ਕੱਢੇ ਨੇ।
ਨਹੀਂ ਨਹੀਂ, ਹੁਣ ਬੋਲ ਤੂੰ।
ਕੀ ਬੋਲੀਏ?
ਐਂ ਕਰ।
ਸਾਲੇ ਤੁਸੀਂ ਦਿਹਾੜੀਆਂ ਦੇ ਦੋਗੇ ਮੈਨੂੰ?
ਦਿਹਾੜੀ ਤੈਨੂੰ ਦੇ ਦਿੰਦੇ, ਆਖੇ ਦੇ ਵੀ ਇੱਟਾਂ ਤੇ।
ਸਵਾ ਰੁਪਈਆ ਇੱਟ ਦਾ ਲਊ ਉਹ।
ਸਵਾ ਰੁਪਿਆ।
ਸਾਫ਼ ਕਰਕੇ-
ਰੁਪਈਆ- ਰੁਪਈਆ ਇੱਕ ਤਾਂ ਚੱਲਦਾ ਹੈਗਾ ਬਰੇਟ ਦਾ।
ਸਾਫ਼ ਕਰਕੇ ਇੱਟਾਂ ਲਾ ਦੂ ਤੇਰੇ।
ਜੇ ਡਲੇ ਕਰੂਗਾ ਉਹਦੇ ਕੱਟੂਗਾ ਪੈਸੇ।
ਹੈਂ? ਤੇ ਇਹਦਾ ਜੁਗਾੜ ਕਰਤਾ।
ਤੋਂ ਬੁਲਾ ਲਾ, ਬੋਲ ਦੂਗਾ ਕੀ ਬੁਲਾਉਣਾਗਾ।
ਆ ਉਹਦੇ ਦੋ ਮਿੰਟਾਂ ਦੇ ਵਿੱਚ ਇੱਕ ਪਰਸੈਂਟ, ਮਤਲਬ ਕੁੱਲ ਮਿਲਾ ਕੇ ਆਪਣੇ ਪੈਸੇ ਬਚ ਗਏ ਹਨਾ।
ਹੱਥ ਨੇ K F C ਚੱਲਿਆ ਕਰੂਗਾ ਤਾਂ ਅਸੀਂ ਵੀ ਕਰਿਆ ਕਰਾਂਗੇ।
ਆਪਾਂ ਪਹੁੰਚ ਚੁੱਕੇ ਹਾਂ ਮਿੱਤਰੋ ਬਰਨਾਲੇ। ਲਾ ਲਈਏ ਵਲੌਗ। ਚੁੱਕੇ ਹਾਂ ਬਰਨਾਲੇ, ਬਰਨਾਲੇ ਪਹੁੰਚ ਚੁੱਕੇ ਹਾਂ ਗਾਇਸ। ਕਿਵੇਂ ਜੀ ਦੇ ਦੀ ਆਏ ਹਾਏ ਤੇਰਾ ਐਕਸ਼ਨ ਆ। ਕਿਹਦੀ ਫੋਟੋ ਬਣਾਈ ਇਹਨਾਂ ਮੈਂ?
ਇਹਦੀ ਸਹੇਲੀ ਦੀ ਬਣਾਈ ਨਾ, ਭੈਣ ਦਾ ਲੋੜਾ, ਇਹ ਪਿੱਛੇ ਕਿਹੜਾ ਰਹਿੰਦਾ।
ਇਹੋ ਜਿਹੀਆਂ ਚੀਜ਼ਾਂ ਨਹੀਂ ਬੋਲਦੇ ਹੁੰਦੇ ਕੈਮਰੇ 'ਚ।
ਮੇਰੇ ਸਾਲੇ ਦੇ ਨਾ ਨਾ ਜੱਸੀ ਯਾਰ, ਇਹ ਫੁੱਦੂ ਕੰਮ ਨਾ ਕਰਿਆ ਕਰ ਬਾਈ। ਦੇਖੀ ਕਹਿੰਦਾ ਯੂਟਿਊਬਰ ਦੇ ਵੀ ਹੱਥ ਖਰਾਬ ਹੋ ਗਏ ਤਾਂ ਹੈ ਬਾਈ, ਹੱਥਾਂ ਦੇ ਇੰਕ ਲੱਗ ਗਈ।
ਇੱਕ ਭੈਣ ਤੋਂ ਬਾਲੀ ਲੱਗ ਗਈ ਆਪਾਂ ਹੀ।
ਇੱਕ ਪੁੱਠੀ ਚੱਲ ਗਈ।
ਮੂੰਹ ਤੇ ਵੀ ਲੱਗ ਗਈ।
ਮੌਸਮ ਦੇਖ ਲਓ, ਬਹੁਤ ਹੀ ਸੋਹਣਾ ਬਣਿਆ।
ਅੱਜ ਅਸੀਂ ਦੀ ਰਾ- ਅੱਜ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕੈਬਨ ਦੇ ਉਹਲੇ ਇਹ ਪੱਲੀਆਂ ਵਸਾਈਆਂ ਜਾਂਦੀਆਂ ਹਨ।
ਅੱਜ ਵੀ ਪੋਰਾ ਯਾਰ, ਮੂੰਹ ਇੱਧਰ ਤੇ ਕਹਿੰਦਾ ਢੱਕਣ ਲੱਗਿਆ, ਬੋਤਲ ਟੇਢੀ ਕਰੀ ਜਾਂਦਾ, ਮੈਂ ਢੱਕਣ ਖੋਲਣਾ।
ਇਹਨੂੰ ਮੈਂ ਆਖਿਆ ਮੈਂ ਸੰਖ ਲਵਾ ਲਾ ਇੱਕ, ਇੱਥੇ ਵਧੀਆ ਰਹੇਗਾ।
ਅਮਨ ਕੋ ਦਾ ਹੁਣ YouTube landlord farmer ਤੇ ਆਊਗਾ ਇਹ।
ਬੋਲ ਪਾ
ਆ ਸਾਡੇ ਆ ਦੇਖੋ ਦੇਖੋ, ਆਸ ਕੀ ਕਰੀ ਜਾਂਦਾ, ਆਸ ਕੀ ਆਸ ਕੀ ਕੀ ਹਾਲ ਆ ਉਸਤਾਦ ਜੀ?
ਕੀ ਕਰਨਾ ਕੰਮ ਹੁਣ?
ਆ ਤੁਹਾਡਾ ਤੁਹਾਡਾ ਬੰਦਾ ਆ ਦੇਖੋ, ਤੁਹਾਡਾ ਬੰਦਾ ਆਸਕੀ ਆਸਕੀ ਕਰੀ ਕਰੀ ਕਿਹਦੇ ਫੋਨ ਦਾ ਹੈ?
ਹੱਥ ਨਾਲ ਕਰਨਾ ਫਿਰ ਉਹ ਵੀ ਕੰਮ ਕਰਨਾ।
ਆਸਕ ਬੰਦੇ।
ਬਾਹਰ ਲੱਗਾ ਪੰਦਰਾਂ ਸੌ।
ਹਾਂਜੀ ਰਾਜਾ ਜੀ, ਕੀ ਹਾਲ ਚਾਲ ਨੇ?
ਚਲੋ ਜੀ ਚੱਲਦੇ ਹਾਂ, ਕੁਛ ਖਾ ਪੀ ਕੇ ਆਉਣੇ, ਭੁੱਖ ਬਹੁਤ ਲੱਗੀ ਹੋਈ ਹੈ।
ਕਹਿੰਦੇ ਯਾਰ ਸਹੀ ਲੱਗਦਾ ਮੇਰਾ ਜਿਹੜਾ ਕੁਛ ਅਗਲੇ ਨੇ ਖਵਾਤਾ ਗਏ।
ਖਾਣ ਪੀਣ ਵਾਲੀ ਚੀਜ਼ ਕੋਈ ਨਾਨ ਵੈਜ ਨਹੀਂ।
ਹੁਣ ਵੈਜਾਂ ਨੂੰ ਓਏ
ਜੱਸੀ ਜੱਸੀ ਜ- ਨਾ ਆਪਾਂ ਵੈਜ ਆ, ਨਾਨ ਵੈਜ ਤਾਂ ਜੱਸੀ ਆ ਨਾ। ਜੱਸੀ ਓਏ ਜੱਸੀ ਦਾ ਜੱਸੀ ਦਾ ਮੌਕਾ ਵਿੱਚ ਆ।
ਇਹਦਾ ਮੌਕਾ ਵੈਜਾਂ ਭੈਣ ਚੋ। ਕਹਿੰਦਾ ਨੌਨ ਵੈਜ ਆ ਇਹ, ਮੈਂ ਇਹਦਾ ਮੌਕਾ ਵੈਜਾਂ, ਜਿਹੜੀ ਚੀਜ਼ ਮਿਲ ਗਈ ਉਹੀ ਲੰਘਾ ਜਾਂਦੇ ਆ।
ਮੌਕੇ ਤੇ ਵੈਜ ਕਰਦੇ ਹੋ।
ਮੌਕਾ ਵੈਜਾਂ ਅਸੀਂ।
ਔਰ
ਇਹਦਾ ਚੀਰ ਦਿੰਦੇ ਰਾਜੇ।
ਕੀ ਚੀਰੇਗਾ ਤੂੰ ਭੈਣ ਦੇ ਅੱਗੇ ਆ ਓਏ। ਹੈਲੋ ਬੱਸ ਬੱਸ ਸਟੈਂਡ
ਅਸੀਂ ਗੰਢਾ ਚੀਰ ਦਿੰਦੇ ਆ ਅਸੀਂ। ਇਹਨੂੰ ਤਾਹਾਂ ਜਾ ਕੇ ਰੱਖ ਫਿਰ ਵਧੀਆ ਆਊ। ਇੱਥੇ ਐ ਇੱਥੇ ਤੱਕ ਪਊ।
ਹੈ। ਚਿੱਟੇ ਆ ਰਹੇ, ਚਿੱਟੇ ਚਿੱਟੇ ਹੈ।
ਚਿੱਟੇ ਬਾਲ ਚਿੱਟੇ ਆ ਰਹੇ ਆ।
ਔਰ
ਕਾਤਰੀ ਦੇ ਨਹੀਂ ਕੈਮਰੇ ਦੇ ਵਿੱਚ ਲੱਗਦੀ ਆ।
ਹੈਂ ਸੂਰਜ ਦੂਜੇ ਪਾਸੇ ਆ, ਗੱਲ ਕਰ।
ਸੂਰਜ ਆਪਣੇ ਪੁੱਠੇ ਪਾਸੇ ਆ, ਦਿਨ ਪੁੱਠੇ ਆ ਨਾ।
ਹੂੰ ਦਿਨ ਪੁੱਠੇ ਆ। ਆ ਰੇੜੀ ਵਾਲਾ ਦੇਖ ਤੇਰਾ ਯਾਰ।
ਜੱਸੀ
ਦਵਾਈ
ਕੰਮ ਕਾਰ ਕਰ ਲੈ ਕੋਈ, ਪਹਿਲਾਂ ਖੜਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ,
ਚੜ੍ਹਦੀ ਕਲਾ।
ਕੀ ਹਾਲ ਹੈ ਜੀ?
ਕਿਵੇਂ ਹੋ ਜੀ?
ਵਧੀਆ ਵਧੀਆ।
ਠੀਕ ਹੋ?
ਕੰਪੂਤਰੀ ਓਏ
ਬਈ ਇਹ ਚੇਪੀਆਂ ਲਵਾ ਤੀ ਸੀ, ਆ ਦੇਖ ਟੈਟੂ ਕਰਕੇ ਚੀਕਾਂ ਮਾਰਦਾ ਸੀ ਚੀਕਾਂ।
ਇਹ ਕਿਹਨੇ ਭੇਜੀ ਚੜੇਲ ਜੀ ਓਏ?
ਹੂੰ
ਕਿਵੇਂ ਆ?
ਤੇਰੇ ਹਿਸਾਬ ਦੀ ਚੜੇਲ ਜੀ ਨੇ
ਹੂੰ
ਇਹ ਕਹਿੰਦਾ ਬਣਾਉਣੀ ਹੈ।
ਪਾਣੀ ਵੀਡੀਓ ਜੀ ਚ ਬੜੀ ਕ- ਸੋਹਣੀ ਲੱਗਦੀ ਸੀ ਇਹ ਯਾਰ।
ਇਹ ਬਈ ਕੇਅਰ ਨਹੀਂ ਕਰਦਾ, ਦੇਖੀ ਹੁਣ ਧੁੱਪ 'ਚ ਖੜਾ ਹੈਗਾ।
ਚੱਲ ਸਾਵੇਂ
ਪੈਂਦੀ ਸੀ ਨਾ ਚੀਕ। ਚੱਲ ਸਾਹਮਣੇ ਚੱਲ ਚੱਲ ਅੰਦਰ।
ਚੱਲ ਸਾਵੇਂ।
ਇਹ ਬਈ ਬਲੌਗ 'ਚ ਪਾਉਣੀ ਹੈ ਚੰਗਾ ਵੀਡੀਓ। ਚੱਲ ਕੀ ਹਾਲ ਹੈ ਯਾਰ? ਇਹ ਆਪਣਾ ਚੋਮੂ ਮੈਨ
ਬਲੌਗ ਬਣਾ ਲਿਆ ਬਲੌਗ।
YouTube ਤੇ ਪਾਵਾਂਗੇ। ਕਿਵੇਂ ਆ?
ਆ ਬਣਾਉ ਕਹਿੰਦਾ ਮੈਂ ਬਣਾਉ।
ਸਤਿ ਸ੍ਰੀ ਅਕਾਲ ਜੀ। ਅੱਜ ਸਾਡੇ ਕੋਲ ਆਏ ਨੇ ਲੈਂਡਲੋਰਡ ਫਾਰਮਰ ਕੈਂਚੀਆਂ ਤੋਂ। ਕੀ ਖਾਓਗੇ ਸਰ?
ਕੈਂਚੀਆਂ ਨੂੰ
ਪੱਖੋ ਕੈਂਚੀਆਂ ਉੱਗੋ ਤੋਂ।
ਮਿਊਜ਼ਿਕ ਆਈ ਜਾਂਦਾ ਬੱਚੇ ਦੇ,
ਰੋਜ਼ ਆਪਾਂ ਬੰਦ ਕਰ ਦਿੰਦੇ। ਕੀ ਖਾਓਗੇ ਜੀ?
ਜਿਹੜਾ ਇਹਨਾਂ ਕੋਲ ਵਧੀਆ ਸਾਰਿਆਂ ਨੂੰ।
ਕੀ ਖਾਓਗੇ? ਇੱਥੇ ਸਾਰਾ ਕੁਝ ਆਪਣੇ ਕੋਲ ਵੈਜ ਹੀ ਹੈ, ਨਾਨ ਵੈਜ ਤਾਂ ਹੈ ਨਹੀਂ।
ਉਹ ਕਿੱਧਰ ਚੱਲਿਆ ਹੁਣ ਕਹੀਂ ਲੈ ਕੇ?
ਜੱਸੀ ਕੀ ਖਾਏਗਾ ਬਾਈ?
ਜਿਹੜਾ ਉਹ ਆ ਹੈਂ ਜਿਹੜਾ ਉਹ ਆ ਤੂੰ ਬਣਾਈ ਸਾਨੂੰ ਪੌਪਸ ਆਹੀ ਸੀ ਨਾ, ਇਹਨੂੰ
ਚੁਸਤਾ ਚੁਸਤਾ ਖਵਾ ਫਿਰ। ਚੁਸਤਾ।
ਆ
ਕਰਾਰੇ ਕਰਕੇ ਲਿਆ ਹੋਰ ਥੋੜੇ ਜਿਹੇ ਨਾਲ
ਬਾਈ ਬਾਈ ਨੂੰ ਚਾਹੀਦਾ ਕਰਾਰੇ ਜੇ, ਠੀਕ ਹੈ? ਕਰਾਰੇ ਕਰਾਰੇ ਹੀ ਲੈ ਕੇ ਆਏ ਅੱਜ ਕਰਾਰੇ, ਅੱਜ ਕਰਾਰੇ ਲੈ ਕੇ ਆਏ ਚੰਗਾ।
ਕਰਾਰੇ ਉਹ ਲਿਆਈ ਆ।
ਚੱਲ ਅੱਗੇ ਚਲ ਕੰਮ ਨਹੀਂ ਕਰਦਾ, ਚੱਲ ਲਾਉਣਾ ਤੇਰੀ ਸ਼ਿਕਾਇਤ, ਚੱਲ।
ਜਲਦੀ ਕਰ। ਹੁਣ ਸਾਡਾ ਗਾਂਧੀ ਬਣਾਊਗਾ ਖਾਣ ਪੀਣ ਨੂੰ ਸਮਾਨ। ਦੇਂਗਾ ਗਾਂਧੀ?
ਦਊਂ।
ਕਿਵੇਂ ਦੇਂਗਾ?
ਐਵੇਂ ਦਊਂਗਾ।
ਇਧਰ ਨੂੰ ਕਰੀ।
ਇੱਥੇ ਦਊਂ। ਓ ਯਾਰ, ਉੱਪਰ ਦੱਸ ਦਾ ਕਾਈ ਲਗਾਏ ਨੇ ਯਾਰ। ਆ ਗਈ।
ਆ ਗਈ ਫੋਟੋ, ਬੋਲ ਹੁਣ।
ਬੋਲ ਹੁਣ।
ਹੈਲੋ ਗਾਇਸ।
ਕਹਿ ਹੈਲੋ।
ਓਏ ਏ ਬੀ ਸੀ ਸੁਣਾ ਦੇ।
ਆ ਜਗਦਾ ਯਾਰ ਤੂੰ ਤਾਂ ਆਪਰੇਸ਼ਨ ਵਾਲਾ ਐਂ ਕਰਕੇ ਇੱਥੇ ਗਏ,
ਆਇਆ ਇਧਰ ਆ। ਏ ਬਾਈ ਆ ਤੇਰੀ ਮਾਂ ਦੀ ਲੰਨ ਘੋੜੇ ਵਾਲਾ।
ਇੱਥੇ ਬੋਲ।
ਹੁਣ ਬੋਲ, ਕਿਵੇਂ ਹੋ ਗਿਆ ਜੀ? ਨਾ।
ਹੈਂ ਤੂੰ ਆ ਮੇਰੇ ਵਾਲੇ
ਸਾਹਿਬ।
ਜੀ ਬੜੀ ਜੀ ਸਾਡੀ ਆ ਲਿਆਓ ਬਲੌਗ ਲਿਆਓ ਇੱਧਰ।
ਹਾਂਜੀ, ਲੈ ਲਈ ਜੀ। ਹੋਰ ਜੀ, ਕੀ ਹਾਲ ਚਾਲ ਨੇ?
ਹੋਰ ਜੀ ਬਾਬਿਓ, ਠੀਕ ਠਾਕ ਹੋ? ਕਿੱਦਾਂ ਹੋ ਫੇ, ਕਿੱਦਾਂ ਫਿਰਦਾ ਤੂੰ?
ਹੋਰ ਫਿਰ ਸਕੇਰ ਸਾਹਿਬ,
ਹੋਰ ਠੀਕ ਠਾਕ ਜੀ? ਤੁਸੀਂ ਕੀ ਆ ਬਲੌਗ ਬਣਾ ਰਹੇ ਹੋ ਜੀ, ਕਿੱਦਾਂ?
ਖਾ ਪੀ ਕੇ ਆਏ ਕੁਛ?
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਤੁਹਾਨੂੰ ਜੋ ਦੱਸ ਰਹੇ ਆ, ਅੱਜ ਤੁਹਾਨੂੰ ਨਵੀਂ ਚੀਜ਼ ਲੈ ਕੇ ਆ ਰਹੇ ਆ ਤੁਹਾਡੇ ਲਈ। ਆਪਣੀ ਢਿੱਲੋਂ ਕਲੈਕਸ਼ਨ ਦੁਕਾਨ ਆ ਬਾਈ ਨੂਰ ਚੌਂਕ ਤੇ, ਜੋ ਆਪਾਂ ਸੇਲ ਕੀਤੀ ਆ ਤੇ ਆਪਾਂ ਬਹੁਤ ਸਸਤੇ ਰੇਟਾਂ ਵਿੱਚ ਸਮਾਨ ਦੇ ਰਹੇ ਆ। ਤੁਸੀਂ ਵੱਧ ਤੋਂ ਵੱਧ ਵਿਜ਼ਿਟ ਕਰਨਾ ਤੇ ਮੇਰਾ ਕੰਟੈਕਟ ਨੰਬਰ ਆ ਜੋ ਬਾਈ ਆਪ ਨੋਟ ਕਰੋ, seven three zero seven six two triple five three। ਤੇ ਮੈਨੂੰ ਕਾਲ ਕਰਕੇ ਵੀਰੇ ਕਿਸੇ ਨਵੀਂ ਦੁਕਾਨ ਕਰਨੀ ਆ ਜਾਂ ਹੋਲਸੇਲ ਤੇ ਮਾਲ ਲੈਣਾ, ਮੈਨੂੰ ਪਲੀਜ਼ ਕੰਟੈਕਟ ਕੀਤਾ ਜਾਵੇ। ਆਪਾਂ ਹੋਲਸੇਲ ਤੋਂ ਵੀ ਘੱਟ ਰੇਟਾਂ ਤੇ ਮਾਲ ਦੇ ਦਾਂਗੇ। ਓਕੇ, thank you ਬਾਈ।
ਚੱਲ ਦੱਸੀ ਕਿ- ਕਿੱਥੇ ਗਏ ਸੀ?
ਤੂੰ ਕਿੱਥੇ ਗਿਆ ਸੀ ਦੁਸਹਿਰਾ ਤੇ?
ਬਰਨਾਲੇ।
ਬਰਨਾ ਕੀ ਦੇਖਣ ਗਈ ਤੂੰ?
ਕੀ ਦੇਖਣ ਗਿਆ ਸੀ?
ਦੁਸਹਿਰਾ।
ਹੈਂ
ਦਸਹਿਰਾ, ਦਸਹਿਰਾ।
ਦੁਸਹਿਰਾ।
ਖੜਾ ਹੋ ਕੇ ਦੱਸਣਾ ਯਾਰ, ਸੰਗੀ ਕਿਉਂ ਇਹਨਾਂ ਕੁੜੀਆਂ ਨੂੰ
ਤੱਤੇ ਨਾਲ ਕਹਿਣਾ ਕਿ ਦੱਦੇ ਨਾਲ ਕਹਿਣਾਗਾ? ਹੈ ਓਏ, ਤੱਤੇ ਨਾਲ ਕਹਿਣਾ ਕਿ ਦੱਦੇ ਨਾਲ ਕਹਿਣਾ? ਹੋ,
ਯਾਰ? ਓਏ ਹੋਰ ਹੋਰ।
ਤੱਤੇ ਨਾਲ ਕਹਿਣਾ ਦਸਹਿਰਾ।
ਨਹੀਂ ਗਏ।
ਦੁਸਹਿਰਾ।